ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ। ਜੇ ਤੁਹਾਡਾ ਪਸ਼ੂ ਗੱਭਣ ਹੋ ਗਿਆ, ਗੱਭਣ ਹੋਣ ਤੋਂ ਬਾਅਦ ਦੇ ਵਿੱਚ ਦੁੱਧ ਘਟ ਗਿਆ, ਤਾਂ ਜਿਹੜੀ ਤੁਹਾਨੂੰ ਖੁਰਾਕ ਅੱਜ ਦੱਸਾਂਗੇ ਤੇ ਉਹਦੇ ਨਾਲ ਤੁਹਾਡਾ ਪਸ਼ੂ ਜਿੰਨਾ ਚਿਰ ਦੁੱਧ ਦਊਗਾ, ਓਨਾ ਚਿਰ ਤੁਹਾਡਾ ਪਸ਼ੂ ਜਿਹੜਾ ਦੁੱਧ ਨਹੀਂ ਘਟੂਗਾ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਆਪਾਂ ਜਿਹੜੀ ਖੁਰਾਕ ਪਹਿਲਾਂ ਪਾ ਰਹੇ ਆ ਉਹੀ ਖੁਰਾਕ ਨਾਲ ਦੇਣੀ ਆ ਤੇ ਜਿਹੜੀ ਖੁਰਾਕ ਤੁਹਾਨੂੰ ਹੁਣ ਦੱਸਾਂਗੇ ਇਹ ਤੁਸੀਂ ਐਡ ਕਰਨੀ ਆ। ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਇੱਕ ਦਿਨ ਦੀ ਖੁਰਾਕ ਦੱਸਾਂਗੇ, ਕਿੰਨੀ ਖੁਰਾਕ ਪਾਉਣੀ ਹੈ। ਤੇ ਬਹੁਤ ਭਰਾ ਦੇ ਕਮੈਂਟ ਵੀ ਆਏ ਸੀਗੇ, ਫੋਨ ਵੀ ਆਏ ਸੀਗੇ ਕਿ ਜਦੋਂ ਸਾਡਾ ਪਸ਼ੂ ਗੱਭਣ ਹੋ ਜਾਂਦਾ, ਗੱਭਣ ਹੋਣ ਤੋਂ ਬਾਅਦ ਦੇ ਵਿੱਚ ਦੁੱਧ ਘਟ ਜਾਂਦਾ। ਕੁਝ ਕੁ ਤਾਂ ਭਰਾਵਾਂ ਦੇ ਫੋਨ ਸੀਗੇ ਕਿ ਸਾਡਾ ਪਸ਼ੂ ਜਿਹੜਾ ਇੱਕ ਡੰਗ ਪੈ ਜਾਂਦਾ, ਤੇ ਜਿਹੜੀ ਇਹ ਖੁਰਾਕ ਹੈ ਇਹਦੇ ਨਾਲ ਤੁਹਾਡਾ ਪਸ਼ੂ ਦੁੱਧ ਪੀਕ ਲੈਵਲ ਤੇ ਪੂਰਾ ਵਧੀਆ ਆਊਗਾ। ਤੇ ਤੁਹਾਨੂੰ ਦੱਸਦੇ ਆ, ਪੈਨ ਕਾਪੀ ਚੱਕ ਲਓ, ਨੋਟ ਕਰ ਲਓ। ਇਹ 'ਚ ਆਪਾਂ ਤਿੰਨ ਚਾਰ ਚੀਜ਼ਾਂ ਲੈਣੀਆਂ। ਨੰਬਰ 1 ਤੇ ਆਪਾਂ ਲੈਣੀ ਆ ਸੌਂਫ। ਸੌਂਫ ਲੈਣੀ ਆਪਾਂ 50 ਗ੍ਰਾਮ ਤੇ ਨਾਲ ਲੈ ਲੈਣਾ ਇਹਦੇ ਆਪਾਂ ਔਲੇ ਦਾ ਪਾਊਡਰ। ਆਪਾਂ ਨੂੰ ਔਲਿਆਂ ਦਾ ਪਾਊਡਰ ਮਿਲ ਜੂਗਾ ਬਾਜ਼ਾਰ ਦੇ ਵਿੱਚੋਂ, ਤੁਸੀਂ ਉਹ ਲਿਆਉਣਾ, ਉਹ ਲੈਣਾ ਆਪਾਂ 25 ਗ੍ਰਾਮ। ਨਾਲ ਲੈ ਲੈਣੀ ਆ ਤੁਸੀਂ calcium ਵਧੀਆ ਕੰਪਨੀ ਦੀ, ਸਿਰੇ ਦੀ। ਬਹੁਤ ਨਕਲ, ਤੁਹਾਨੂੰ ਪਤਾ ਕਿ ਹਰੇਕ ਚੀਜ਼ ਦੀ ਨਕਲ ਪਹਿਲਾਂ ਆਉਂਦੀ ਆ ਅਸਲ ਨਾਲੋਂ, ਤੇ ਤੁਸੀਂ ਵਧੀਆ ਕਿਸੇ ਡਾਕਟਰ ਸਾਹਿਬਾਨ ਤੋਂ ਰਾਏ ਲੈ ਕੇ ਤੇ ਵਧੀਆ calcium ਲਿਆਉਣੀ ਆ, ਉਹ ਦੇਣੀ ਆਪਾਂ 100 ਗ੍ਰਾਮ ਪਸ਼ੂ ਨੂੰ। ਤੇ ਤਿੰਨੇ ਚੀਜ਼ਾਂ ਤੁਸੀਂ ਜਿਹੜੀ ਸੌਂਫ ਹੈ ਉਹਨੂੰ ਪੀਸ ਲੈਣਾ, ਆਂਵਲਾ ਪਾਊਡਰ 25 ਗ੍ਰਾਮ ਪਾ ਲੈਣਾ, ਸੌਂਫ 50 ਗ੍ਰਾਮ ਪਾ ਲੈਣੀ ਆ, 100 ਗ੍ਰਾਮ calcium ਪਾ ਲੈਣੀ ਆ। ਇਹ ਪਸ਼ੂ ਨੂੰ ਜਿਹੜੀ ਵੀ ਖੁਰਾਕ ਤੁਸੀਂ ਦਿੰਦੇ ਹੋ, ਜਾਂ ਤਾਂ ਤੁਸੀਂ ਕਣਕ ਦਾ ਚੌਕਰ ਪਾਉਂਦੇ ਹੋ, ਛੋਲਿਆਂ ਦਾ ਛਿਲਕਾ ਪਾਉਂਦੇ ਹੋ ਜਾਂ ਘਰ ਦੀ ਫੀਡ ਪਾਉਂਦੇ ਹੋ, ਉਹਦੇ ਵਿੱਚ ਹੀ ਮਿਕਸ ਕਰਕੇ ਦੇ ਦੇਣਾ ਪਸ਼ੂ ਨੂੰ। ਇਹ ਇੱਕ ਦਿਨ ਦੀ ਖੁਰਾਕ ਆ, ਤੁਸੀਂ ਮਹੀਨਾ ਡੇਢ ਮਹੀਨਾ ਖੁਰਾਕ ਇਹ ਵਰਤਦੇ ਹੋ, ਤੁਹਾਡਾ ਪਸ਼ੂ ਜਿੰਨਾ ਪਹਿਲਾਂ ਦੁੱਧ ਦਿੰਦਾ ਸੀਗਾ ਗੱਭਣ ਹੋਣ ਤੋਂ, ਓਨੇ ਹੀ ਦੁੱਧ ਤੇ ਆ ਜਾਊਗਾ, ਦੁੱਧ ਨਹੀਂ ਘਟੂਗਾ। ਜਿੰਨਾ ਚਿਰ ਦੁੱਧ ਦਊਗਾ ਤੁਹਾਡਾ ਪਸ਼ੂ, ਓਨਾ ਚਿਰ ਓਨਾ ਹੀ ਦੁੱਧ ਦੇਈ ਜਾਊਗਾ। ਇਹ ਨਹੀਂਗਾ ਕਿ ਗੱਭਣ ਹੋਣ ਤੋਂ ਬਾਅਦ ਦੇ ਵਿੱਚ ਜਿਹੜਾ ਦੁੱਧ ਇੱਕਦਮ ਘਟਾ ਜਾਂਦੇ ਆ ਪਸ਼ੂ, ਤੇ ਦੁੱਧ ਪੂਰਾ ਵਧੀਆ ਦਊਗਾ, ਪੀਕ ਲੈਵਲ ਤੇ ਦਊਗਾ। ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।